ਤੁਹਾਨੂੰ ਇੱਕ ਕਹਾਣੀ ਸੁਣਾਉਣਾ, ਬਹੁਤ ਵਧੀਆ। ਇੱਕ ਮੱਕੜੀ ਸੀ। ਮੱਕੜੀ ਪਤਾ ਕਿਹਨੂੰ ਕਹਿੰਦੇ ਨੇ? ਸਪਾਈਡਰ ਨੂੰ। ਉਹ ਕੀ ਕਰਦੀ ਹੁੰਦੀ ਹੈ? ਜਾਲਾ ਬਣਾਉਂਦੀ ਹੈ, ਹੈ ਨਾ? ਜਾਲਾ ਕਿਉਂ ਬਣਾਉਂਦੀ ਉਹ? ਹਾਂ, ਜਾਲੇ 'ਚ ਕੀ ਹੁੰਦਾ ਵੈ? ਸ਼ਿਕਾਰ ਫਸਦਾ। ਉਹ ਕੀ ਹੁੰਦੇ ਨੇ? ਮੱਖੀਆਂ, ਮੱਛਰ, ਨਿੱਕੇ ਨਿੱਕੇ ਕੀੜੇ, ਹਨਾ? ਇੱਕ ਵਾਰੀ ਕੀ ਹੋਇਆ, ਇੱਕ ਮੱਕੜੀ ਨੂੰ ਭੁੱਖ ਲੱਗੀ ਤੇ ਉਹਨੇ ਸੋਚਿਆ ਵੀ ਇਹਨੂੰ ਭੁੱਖ ਬਹੁਤ ਲੱਗੀ ਹੈ, ਮੈਂ ਕਿਉਂ ਨਾ ਜਾਲਾ ਬਣਾ ਦੇਵਾਂ ਤੇ ਜਾਲਾ ਬਣਾ ਕੇ ਉਹਦੇ ਚ ਮੱਖੀਆਂ, ਮੱਛਰ, ਕੀੜੇ ਮਕੌੜੇ ਫਸਣਗੇ, ਮੈਂ ਇਹਨਾਂ ਨੂੰ ਖਾ ਜਾਵਾਂਗੀ ਤੇ ਮੇਰੀ ਭੁੱਖ ਮਿਟ ਜਾਏਗੀ। ਉਸ ਮੱਕੜੀ ਨੇ ਕੀ ਕੀਤਾ? ਇੱਕ ਸਾਫ਼ ਜਿਹੀ ਦੀਵਾਰ ਦੇਖੀ। ਦੀਵਾਰ ਦੇ ਕੋਨੇ ਤੇ, ਜਿਵੇਂ ਆਹ ਦੀਵਾਰ ਹੈ ਨਾ, ਕੋਨਾ, ਇਹ ਕੋਰਨਰ ਦੇ ਉੱਪਰ ਉਹਨੇ ਜਾਲਾ ਬਣਾਉਣਾ ਸ਼ੁਰੂ ਕਰ ਦਿੱਤਾ। ਮੱਕੜੀਆਂ ਕੋਨੇ ਤੇ ਬਣਾਉਂਦੀਆਂ ਜਾਲਾ। ਉਹਨੇ ਜਾਲਾ ਬਣਾਉਣਾ ਸ਼ੁਰੂ ਕਰ ਦਿੱਤਾ। ਹੁਣ ਜਾਲਾ ਜੇ ਬਣਾਉਣਾ ਸ਼ੁਰੂ ਕੀਤਾ ਹੀ ਸੀ, ਇਹਦੇ ਥੋੜਾ ਜਿਹਾ ਜਾਲਾ ਬਣਾਇਆ ਸੀ, ਅੱਧਾ ਕੁ ਬਣਾ ਦਿੱਤਾ ਸੀ ਜਾਲਾ ਉਹਨੇ। ਇੱਕ ਨਾ ਬਿੱਲੀ ਦੇਖ ਰਹੀ ਸੀ ਉਹਦੇ ਵੱਲ, ਬੜੇ ਘੂਰ ਘੂਰ ਕੇ, ਬੜੇ ਧਿਆਨ ਨਾਲ ਦੇਖ ਰਹੀ ਸੀ ਬਿੱਲੀ ਉਹਦੇ ਵੱਲ। ਮੱਕੜੀ ਨੇ ਦੇਖਿਆ ਵੀ ਮੈਂ ਜਾਲਾ ਬਣਾਉਣੀ ਪਈ ਆ, ਇਹ ਬਿੱਲੀ ਮਾਸੀ ਮੈਨੂੰ ਘੂਰ ਘੂਰ ਦੇਖੀ ਜਾਂਦੀ ਆ। ਉਹ ਤੋਂ ਰਹਿ ਨਹੀਂ ਹੋਇਆ, ਕਹਿੰਦਾ, "ਮਾਸੀ, ਕੀ ਗੱਲ ਹੋ ਗਈ? ਮੈਨੂੰ ਬੜਾ ਘੂਰ ਘੂਰ ਦੇਖਦੀ ਪਈ ਆ, ਮੈਂ ਕੁਝ ਗਲਤ ਕੀਤਾ?" ਬਿੱਲੀ ਕਹਿਣ ਲੱਗੀ, "ਤੂੰ ਗਲਤ ਕੀਤਾ, ਤਾਂ ਹੀ ਤਾਂ ਮੈਂ ਘੂਰ ਘੂਰ ਦੇਖਦੀ ਪਈ ਆ। ਇੰਨੀ ਸਾਫ਼ ਸੁਥਰੀ ਦੀਵਾਰ ਹੈਗੀ ਐ ਜਿੱਥੇ ਤੂੰ ਜਾਲਾ ਬਣਾ ਰਿਹਾ ਐ, ਜਾਲਾ ਬਣਾ ਰਹੀ ਐ, ਇੱਥੇ ਕਿੱਥੇ ਮੱਖੀ ਮੱਛਰ ਆਉਂਦੇ ਨੇ? ਇੱਥੇ ਨਾ ਮੱਖੀਆਂ ਨੇ ਆਣਾ ਹੈ, ਨਾ ਮੱਛਰਾਂ ਨੇ ਆਣਾ ਹੈ, ਨਾ ਕੀੜੀਆਂ ਨੇ ਆਣਾ ਹੈ। ਐਵੇਂ ਇੰਨੀ ਮਿਹਨਤ ਕਰ ਰਹੀ ਹੈ ਤੂੰ, ਤੇਰੀ ਮਿਹਨਤ ਵੇਸਟ ਜਾਏਗੀ।" ਉਹ ਮੱਕੜੀ ਕਹਿੰਦੀ, "ਹਾਂ ਮਾਸੀ, ਗੱਲ ਤੇ ਠੀਕ ਹੈ, thank you, thank you, ਵੀ ਵਾਕਈ ਮੈਨੂੰ ਠੀਕ ਗਾਈਡ ਕੀਤਾ। ਇੱਥੇ ਹੁਣ ਤੇ ਆਣੇ ਹੀ ਨਹੀਂ, ਮੱਖੀਆਂ ਮੱਛਰ ਤੇ ਆਣੇ ਹੀ ਨਹੀਂ ਹੈਗੇ। ਐਵੇਂ ਮੈਂ ਵੇਸਟ ਕਰ ਰਹੀ ਹਾਂ ਟਾਈਮ ਨੂੰ ਆਪਣਾ, ਮਿਹਨਤ ਕਰ ਰਹੀ ਹਾਂ, ਵੇਸਟ ਕਰ ਰਹੀ ਹਾਂ ਟਾਈਮ ਆਪਣਾ, ਐਨਰਜੀ ਵੇਸਟ ਕਰ ਰਹੀ ਹਾਂ। ਮੈਂ ਫਿਰ ਕੀ ਕਰਾਂ ਬਿੱਲੀ ਮਾਸੀ?" ਬਿੱਲੀ ਕਹਿੰਦੀ ਕਿ ਉਹ ਦੇਖ, ਵਿੰਡੋ ਆ ਨਾ ਜਿਹੜੀ ਵਿੰਡੋ, ਵਿੰਡੋ 'ਚ ਤੂੰ ਜਾਲਾ ਬਣਾਏਂਗੇ ਨਾ, ਬਣਾਏਂਗੀ ਤੇ ਵਿੰਡੋ ਦੇ ਵਿੱਚੋਂ ਮੱਖੀਆਂ ਵੀ ਆਉਂਦੀਆਂ, ਮੱਛਰ ਵੀ ਆਉਂਦੇ ਨੇ, ਆਪੇ ਫਸ ਜਾਣਗੇ, ਤੂੰ ਖਾ ਲਈਂ। ਕਹਿੰਦੀ, "ਵਾਹ ਮਾਸੀ, ਗੱਲ ਤੇ ਬਿਲਕੁਲ ਤੇਰੀ ਠੀਕ ਹੈ।" ਮੱਕੜੀ ਨੇ ਕੀ ਕੀਤਾ? ਮੱਕੜੀ ਨੇ ਖਿੜਕੀ ਦੇ ਵਿੱਚ, ਵਿੰਡੋ ਦੇ ਵਿੱਚ ਜਾਲਾ ਬਣਾਉਣਾ ਸ਼ੁਰੂ ਕਰਤਾ। ਬੜੇ ਮਜ਼ੇ ਨਾਲ, ਨਾਲੇ ਗਾ ਰਹੀ ਹੈ ਨਾ, ਗਾਣਾ ਗਾ ਰਹੀ ਹੈ, ਨਾਲੇ ਜਾਲਾ ਬਣਾ ਰਹੀ ਹੈ ਵੀ ਵਾਹ ਵਾਹ, ਜਾਲਾ ਵੱਡਾ ਸਾਰਾ ਬਣ ਜਾਏਗਾ, ਮੱਖੀਆਂ ਮੱਛਰ ਫਸ ਜਾਣਗੇ, ਮੈਂ ਉਹਨਾਂ ਨੂੰ ਖਾ ਕੇ ਆਪਣੀ ਭੁੱਖ ਮਿਟਾ ਲਵਾਂਗੀ।
ਹਜੇ ਉਹਨੇ ਅੱਧਾ ਜਾਲਾ ਬਣਾਇਆ ਸੀ, ਚਿੜੀ ਉੜਦੀ ਉੜਦੀ ਆ ਕੇ ਉੱਥੇ ਆ ਕੇ ਕੋਲ ਬਹਿ ਗਈ। ਉਹ ਦੇਖਣ ਲੱਗ ਗਈ ਮੱਕੜੀ ਨੂੰ, ਦੇਖੀ ਗਈ, ਦੇਖੀ ਗਈ। ਮੱਕੜੀ ਜਾਲਾ ਬਣਾਈ ਗਈ, ਬਣਾਈ ਗਈ, ਉਹ ਚਿੜੀ ਦੇਖੀ ਗਈ, ਦੇਖੀ ਗਈ। ਮੱਕੜੀ ਕਹਿਣ ਲੱਗੀ, ਚਿੜੀ ਆਂਟੀ, ਤੁਸੀਂ ਮੇਰੇ ਵੱਲ ਬਾਰ-ਬਾਰ ਕਿਉਂ ਦੇਖੀ ਜਾਂਦੇ ਹੋ? ਚਿੜੀ ਕਹਿੰਦੀ, ਮੈਂ ਤੇ ਤੇਰੀ ਮੂਰਖਤਾ ਤੇ ਹੈਰਾਨ ਆ, ਇੰਨੀ ਮੂਰਖ ਹੈ ਤੂੰ? ਮੱਕੜੀ ਕਹਿਣ ਲੱਗੀ, ਚਿੜੀ ਆਂਟੀ, ਮੈਂ ਮੂਰਖ ਕਿਉਂ? ਚਿੜੀ ਕਹਿਣ ਲੱਗੀ, ਦੇਖ ਕਿੰਨੀ ਤੇਜ਼ ਹਵਾ ਚੱਲ ਰਹੀ ਹੈ, ਤੂੰ ਜਾਲਾ ਬਣਾਏਂਗੀ, ਹਵਾ ਆਏਗੀ ਤੇ ਤੇਰਾ ਜਾਲਾ ਉੱਡ ਜਾਏਗਾ ਤੇ ਜਾਲੇ ਦੇ ਨਾਲ ਨਾਲ ਤੂੰ ਵੀ ਉੱਡ ਜਾਏਂਗੀ, ਪਤਾ ਨਹੀਂ ਕਿੱਥੇ ਜਾ ਕੇ ਡਿੱਗੇਂਗੀ। ਇੰਨੀ ਮਿਹਨਤ ਕਰ ਰਹੀ ਹੈ, ਇੰਨੀ ਟਾਈਮ ਵੀ ਵੇਸਟ ਕਰ ਰਹੀ ਹੈ, ਆਪਣੀ ਐਨਰਜੀ ਵੀ ਵੇਸਟ ਕਰ ਰਹੀ ਹੈ। ਜਰਾ ਕੁ ਜਿੰਨੀ ਹਵਾ ਆਈ, ਨਾਲੇ ਜਾਲਾ ਉੱਡ ਕੇ ਪਰੇ ਡਿੱਗਣਾ, ਨਾਲੇ ਤੂੰ ਉੱਡ ਕੇ ਪਰੇ ਡਿੱਗਣਾ। ਇੱਥੇ ਕੋਈ ਜਾਲਾ ਬੁਣਨ ਵਾਲੀ ਥਾਂ ਇਹ? ਇਹੋ ਜਿਹੀ ਸੇਫ ਜਗ੍ਹਾ ਦੇਖ ਜਿੱਥੇ ਹਵਾ ਤੇਜ਼ ਨਾ ਆਵੇ, ਤੇਰਾ ਜਾਲਾ ਵਧੀਆ ਬਣਿਆ ਰਵੇ। ਮੱਕੜੀ ਕਹਿੰਦੀ, "Thank you, thank you aunty, thank you aunty." ਵੀ ਗੱਲ ਤੇ ਬੜੀ ਵਧੀਆ ਹੈਗੀ ਆ। ਮੱਕੜੀ ਨੇ ਥੱਕ ਤੇ ਗਈ ਸੀ ਬੜੀ ਵਿਚਾਰੀ, ਦੋ ਵਾਰ ਜਾਲਾ ਬਣਾ ਕੇ ਵਿੱਚ ਛੱਡਤਾ ਉਹਨੇ। ਉਹਨੇ ਫਿਰ ਤੀਜੀ ਜਗ੍ਹਾ ਚੁਣੀ। ਇੱਕ ਅਲਮਾਰੀ ਸੀ ਪੁਰਾਣੀ ਜਿਹੀ ਪਈ ਹੋਈ, ਅਲਮਾਰੀ ਵਿੱਚ ਉਹਨੇ ਜਾਲਾ ਉਣਨਾ ਸ਼ੁਰੂ ਕਰ ਦਿੱਤਾ। ਜਦੋਂ ਮੱਕੜੀ ਅਲਮਾਰੀ 'ਚ ਜਾਲਾ ਬਣਾਉਣ ਲੱਗ ਗਈ ਨਾ, ਤੇ ਅਜੇ ਅੱਧਾ ਕੁ ਜਾਲਾ ਬਣਾਇਆ ਸੀ, ਥੱਕ ਵੀ ਗਈ ਸੀ ਬੁਰੀ ਤਰ੍ਹਾਂ, ਭੁੱਖ ਵੀ ਬਹੁਤ ਲੱਗ ਰਹੀ ਸੀ, ਟਾਈਮ ਵੀ ਕਿੰਨਾ ਵੇਸਟ ਹੋ ਗਿਆ ਸੀ। ਅਜੇ ਅੱਧਾ ਜਾਲਾ ਬਣਾਇਆ ਸੀ, ਇੱਕ ਕਾਕਰੋਚ ਟਪੂਸੀ ਮਾਰ ਕੇ ਆ ਗਿਆ ਸਾਹਮਣੇ। ਮੱਕੜੀ ਨੇ ਦੇਖਿਆ, ਕਹਿਣ ਲੱਗਾ, ਅੰਕਲ ਤੁਸੀਂ? ਕਾਕਰੋਚ ਕਹਿਣ ਲੱਗਾ ਵੀ ਤੂੰ ਇੱਥੇ ਕੀ ਕਰਦੀ ਪਈ ਹੈ? ਕਹਿੰਦੀ, ਅੰਕਲ, ਮੈਂ ਜਾਲਾ ਬਣਾਉਂਦੀ ਪਈ ਹਾਂ, ਇੱਥੇ ਜਾਲਾ ਬਣਾਵਾਂਗੀ, ਮੱਖੀਆਂ ਮੱਛਰ ਫਸਣਗੇ ਤੇ ਜਦੋਂ ਫਸ ਜਾਣਗੇ ਤੇ ਮੈਂ ਉਹਨਾਂ ਨੂੰ ਖਾ ਜਾਵਾਂਗੀ। ਕਾਕਰੋਚ ਕਹਿਣ ਲੱਗਾ, ਤੂੰ ਪਾਗਲ ਹੈ, ਇਸ ਅਲਮਾਰੀ ਦੇ ਵਿੱਚ ਕੋਈ ਵੀ ਮੱਖੀਆਂ ਮੱਛਰ ਨਹੀਂ ਆਉਂਦੇ, ਪੁਰਾਣੀ ਜਿਹੀ ਅਲਮਾਰੀ ਹੈ ਤੇ ਮੈਂ ਤੇ ਜਿਹੜਾ ਮਾਲਕ ਸੀ ਉਹਨੂੰ ਗੱਲ ਕਰਦਿਆਂ ਸੁਣਿਆ, ਉਹਨੇ ਤੇ ਅਲਮਾਰੀ ਵੇਚ ਦਿੱਤੀ ਹੈ, ਅੱਜ ਸ਼ਾਮੀਂ ਚੁੱਕ ਕੇ ਲੈ ਜਾਣਗੇ, ਨਾਲੇ ਅਲਮਾਰੀ ਚੁੱਕ ਕੇ ਲੈ ਜਾਣਗੇ, ਨਾਲ ਤੇਰਾ ਜਾਲਾ ਚੁੱਕ ਕੇ ਲੈ ਜਾਣਗੇ, ਨਾਲੇ ਵਿੱਚ ਤੈਨੂੰ ਚੁੱਕ ਕੇ ਲੈ ਜਾਣਗੇ। ਤੂੰ ਇੰਨੀ ਵੇਸਟ ਕਰ ਰਹੀ ਹੈ, ਮਿਹਨਤ ਕਰ ਰਹੀ ਹੈ, ਟਾਈਮ ਵੇਸਟ ਕਰ ਰਹੀ ਹੈ, ਕੀ ਫਾਇਦਾ? ਇਹ ਪੁਰਾਣੀ ਜਿਹੀ ਅਲਮਾਰੀ 'ਚ ਕੋਈ ਵੀ ਮੱਖੀਆਂ ਮੱਛਰ ਨਹੀਂ ਆਉਂਦੇ ਹੁੰਦੇ ਤੇ ਅਲਮਾਰੀ ਵਿਕ ਚੁੱਕੀ ਹੈ ਤੇ ਹੁਣ ਕਿਸੇ ਨਾ ਕਿਸੇ ਨੇ ਆ ਕੇ ਇਹਨੂੰ ਚੁੱਕ ਕੇ ਲੈ ਜਾਣਾ ਹੈ, ਐਵੇਂ ਫਾਲਤੂ ਮਿਹਨਤ ਕਰ ਰਹੀ ਹੈ। ਕਹਿਣ ਲੱਗੀ, ਅੱਛਾ। ਉਹ ਛੱਡ ਕੇ ਨਾ ਜੀ ਉਹ ਮੱਕੜੀ ਇੱਧਰ ਉੱਧਰ ਘੁੰਮਣ ਲੱਗ ਪਈ, ਹੁਣ ਮੈਂ ਕੀ ਕਰਾਂ, ਕਿੱਥੇ ਜਾਲਾ ਬਣਾਵਾਂ, ਕਿੱਥੇ ਮੱਖੀਆਂ ਮੱਛਰ ਆਣਗੇ? ਥੱਕ ਵੀ ਗਈ ਸੀ, ਭੁੱਖ ਵੀ ਬੜੀ ਲੱਗੀ, ਟਾਈਮ ਵੀ ਕਿੰਨਾ ਵੇਸਟ ਕਰ ਲਿਆ। ਕਹਿਣ ਲੱਗੀ, ਹੁਣ ਮੈਂ ਕੀ ਕਰਾਂ? ਇੱਕ ਨਾ ਕੀੜੀ ਤੁਰੀ ਜਾਂਦੀ ਸੀ, ਕੀੜੀ।
ਤੇ ਕੀੜੀ ਨੂੰ ਦੇਖ ਕੇ ਉਹ ਮੱਕੜੀ ਕਹਿਣ ਲੱਗੀ, "ਉਹ ਕੀੜੀ, ਜਰਾ ਰੁਕ, ਮੇਰੀ ਹੈਲਪ ਕਰ, ਮੈਨੂੰ ਭੁੱਖ ਬਹੁਤ ਲੱਗੀ ਹੈ, ਦੱਸ ਮੈਂ ਕੀ ਕਰਾਂ?" ਕੀੜੀ ਕਹਿੰਦੀ, "ਮੈਂ ਤੈਨੂੰ ਕਦੋਂ ਦੀ ਦੇਖਦੀ ਪਈ ਹਾਂ, ਕਦੀ ਤੂੰ ਦੀਵਾਰ ਦੇ ਕੋਨੇ ਤੇ ਜਾਲਾ ਬਣਾ ਕੇ ਵਿੱਚ ਛੱਡ ਦਿੱਤਾ ਕਿਸੇ ਦੇ ਕਹਿਣ ਤੇ, ਕਿਸੇ ਨੇ ਕਿਹਾ ਨਹੀਂ ਇੱਥੇ ਨਹੀਂ ਵਸਣਾ, ਤੂੰ ਛੱਡ ਦਿੱਤਾ। ਫਿਰ ਤੇਰਾ ਮਨ ਬਣਿਆ ਮੈਂ ਖਿੜਕੀ 'ਚ ਜਾਲਾ ਬਣਾਵਾਂ, ਕਿਸੇ ਨੇ ਕਹਿ ਦਿੱਤਾ ਵੀ ਨਹੀਂ ਇੱਥੇ ਉੱਡ ਜਾਏਗਾ, ਤੂੰ ਤਾਂ ਛੱਡ ਦਿੱਤਾ। ਅਲਮਾਰੀ 'ਚ ਜਾਲਾ ਬਣਾਉਣ ਲੱਗੀ, ਤੈਨੂੰ ਫਿਰ ਕਿਸੇ ਨੇ ਕਹਿ ਦਿੱਤਾ ਵੀ ਕੋਈ ਫਾਇਦਾ ਨਹੀਂ, ਤੂੰ ਫਿਰ ਛੱਡ ਦਿੱਤਾ। ਕਿਸੇ ਦੇ ਕਹਿਣ ਤੇ ਬਾਰ-ਬਾਰ ਤੂੰ ਆਪਣਾ ਕੰਮ ਸ਼ੁਰੂ ਕਰਦੀ ਹੈ ਤੇ ਛੱਡ ਦਿੰਦੀ ਹੈ। ਆਪਣਾ ਕੰਮ ਤੂੰ ਸ਼ੁਰੂ ਕਰਦੀ ਹੈ, ਪਰ ਕਿਸੇ ਦੇ ਕਹਿਣ ਤੇ ਛੱਡ ਦਿੰਦੀ ਹੈ ਵੀ ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ। ਤੇ ਤੇਰੇ ਵਰਗੀਆਂ ਫਿਰ ਭੁੱਖੀਆਂ ਹੀ ਮਰਦੀਆਂ ਨੇ। ਜੇ ਤੂੰ ਇੱਕੋ ਥਾਂ ਤੇ ਜਾਲਾ ਬਣਾਇਆ ਹੁੰਦਾ ਨਾ, ਹੋ ਸਕਦਾ ਕੋਈ ਨਾ ਕੋਈ ਮੱਖੀ ਮੱਛਰ ਫਸ ਹੀ ਜਾਂਦੇ, ਤੂੰ ਰੱਜ ਜਾਂਦੀ। ਤੂੰ ਕਿੰਨੀ ਜਗ੍ਹਾ ਜਾਲੇ ਬਣਾਏ, ਫਿਰ ਛੱਡ ਦਿੱਤੇ, ਫਿਰ ਬਣਾਏ, ਫਿਰ ਛੱਡ ਦਿੱਤੇ। ਜਿਹੜੇ ਆਪਣਾ ਕੰਮ ਸ਼ੁਰੂ ਕਰਕੇ ਅਧੂਰਾ ਛੱਡ ਦਿੰਦੇ ਨੇ ਨਾ, ਏਦਾਂ ਹੀ ਦੁਖੀ ਹੁੰਦੇ ਨੇ ਫਿਰ। ਆਪਣਾ ਕੰਮ ਸ਼ੁਰੂ ਕਰ ਦਿੰਦੇ ਨੇ, ਫਿਰ ਵਿੱਚੇ ਛੱਡ ਦਿੰਦੇ ਨੇ, ਫਿਰ ਉਹ ਭਟਕਦੇ ਹੀ ਨੇ, ਆਪਣਾ ਟਾਈਮ ਵੀ ਵੇਸਟ ਕਰਦੇ ਨੇ, ਆਪਣੀ ਐਨਰਜੀ ਵੀ ਵੇਸਟ ਕਰਦੇ ਨੇ। ਆਪਣੀ ਟਾਈਮ ਤੇ ਐਨਰਜੀ ਵੇਸਟ ਕਰਕੇ ਫਿਰ ਵੀ ਉਹ ਕਿਸੇ ਕੰਮ ਨਹੀਂ ਆਉਂਦੇ, ਫਿਰ ਵੀ ਜਿਹੜਾ ਉਹ ਥੱਕ ਜਾਂਦੇ ਨੇ। ਹੁਣ ਮਤਲਬ ਇਹ ਹੈ, ਸਾਡੀ ਜ਼ਿੰਦਗੀ ਵਿੱਚ ਵੀ ਇਸੇ ਤਰ੍ਹਾਂ ਹੁੰਦਾ ਵੈ, ਸਾਡੇ ਜੀਵਨ ਦੇ ਵਿੱਚ ਵੀ ਬਿਲਕੁਲ ਇਸੇ ਤਰ੍ਹਾਂ ਹੁੰਦਾ ਹੈ। ਉਹ ਕੀ ਹੁੰਦਾ ਸਾਡੀ ਜ਼ਿੰਦਗੀ ਵਿੱਚ? ਅਸੀਂ ਕਹਿੰਦੇ ਆ ਵੀ ਅਸੀਂ ਸਾਇੰਸ ਲੈਣੀ ਹੈ। ਦੂਜਾ ਕਹਿੰਦਾ, ਨਹੀਂ ਨਹੀਂ, ਤੇਤੋਂ ਸਾਇੰਸ ਤਾਂ ਕਿੱਥੇ ਹੋਣਾ, ਤੂੰ ਆਰਟਸ ਲੈ। ਬੰਦਾ ਕਹਿੰਦਾ, ਅੱਛਾ, ਸਾਇੰਸ ਨਹੀਂ ਮੈਥੋਂ ਹੋਣੀ। ਬੰਦਾ ਸਾਇੰਸ ਛੱਡ ਕੇ ਆਰਟਸ ਲੈ ਲੈਂਦਾ ਹੈ। ਫਿਰ ਬੰਦਾ ਕੋਈ ਕੰਮ ਕਰਨ ਲੱਗਦਾ ਹੈ, ਜਦੋਂ ਬੈਂਕਿੰਗ 'ਚ ਜੋਬ ਲੈਣ ਲੱਗਦਾ ਹੈ, ਲੈ ਤੇਰੇ ਕੋਲ ਕਿੱਥੇ ਬੈਂਕਿੰਗ ਦੀ ਜੋਬ ਹੋਣੀ ਹੈ, ਤੂੰ ਕਿਤੇ ਸਟੋਰ ਦੇ ਉੱਪਰ ਜਾ ਕੇ ਕੰਮ ਕਰ, ਕਿਸੇ ਫੈਕਟਰੀ 'ਚ ਕੰਮ ਕਰ। ਬੰਦਾ ਛੱਡ ਦਿੰਦਾ, ਅੱਛਾ, ਨਹੀਂ ਹੋਣਾ ਮੇਰੇ ਤੋਂ। ਬੰਦਾ ਮਨ ਤੇ ਬਣਾਉਂਦਾ ਵੈ ਮੈਂ ਕੰਮ ਕਰਾਂ, ਪਰ ਉਹਨੂੰ ਰਸਤੇ 'ਚ ਟੋਕਣ ਵਾਲੇ ਬੜੇ ਆ ਜਾਂਦੇ ਨੇ, ਕਿੰਨੇ ਆਪਣੀਆਂ ਸਲਾਹਾਂ ਦੇਣ ਆ ਜਾਂਦੇ ਨੇ, ਇਦਾਂ ਨਹੀਂ ਤੂੰ ਇਦਾਂ ਕਰ, ਇਦਾਂ ਨਹੀਂ ਤੂੰ ਇਦਾਂ ਕਰ। ਬੰਦਾ ਆਪਣਾ ਕੰਮ ਵਿੱਚੇ ਛੱਡ ਕੇ ਦੂਜਾ ਫੜ ਕੇ ਬਹਿ ਜਾਂਦਾ ਹੈ, ਉਹ ਕਿਤੇ ਵੀ ਨਹੀਂ ਪਹੁੰਚਦਾ। ਹੁਣ ਮੈਨੂੰ ਪਿਆਸ ਲੱਗੀ ਹੋਵੇ, ਮੈਂ ਇੱਥੇ ਖੂਹ ਖੋਦ ਲਵਾਂ। ਅਜੇ ਹੁਣ ਖੂਹ ਖੋਦ ਕੇ ਪਾਣੀ ਨਿਕਲਦਾ ਹੈ ਨਾ, ਤੇ ਕਿੰਨਾ ਖੂਹ ਖੋਦਣਾ ਪੈਂਦਾ ਹੈ? 50 ਫੁੱਟ, 100 ਫੁੱਟ, 200 ਫੁੱਟ ਖੋਦਣਾ ਪੈਂਦਾ ਨਾ। ਮੈਂ ਅੱਜ 5 ਫੁੱਟ ਹੀ ਖੂਹ ਖੋਦਿਆ, ਕਿਸੇ ਨੇ ਕਿਹਾ, ਲੈ ਇੱਥੇ ਥੋੜੇ ਪਾਣੀ ਨਿਕਲਣਾ ਹੈ, ਉੱਥੇ ਪਰੇ ਟਰਾਈ ਕਰ। ਮੈਂ ਪਰੇ ਜਾ ਕੇ ਫਿਰ ਖੋਦਣਾ ਸ਼ੁਰੂ ਕਰਤਾ। ਅਜੇ 5 ਫੁੱਟ ਖੋਦਿਆ ਸੀ, ਫਿਰ ਕਿਸੇ ਨੇ ਕਿਹਾ, ਲੈ ਉੱਥੇ ਥੋੜੇ ਪਾਣੀ ਮਿਲਣਾ ਹੈ, ਉੱਥੇ ਮਿਲਣਾ ਹੈ। ਮੈਂ 50 ਜਗ੍ਹਾ ਖੂਹ ਖੋਦ ਲਿਆ, ਮੈਨੂੰ ਪਾਣੀ ਮਿਲ ਜਾਏਗਾ? ਨਹੀਂ ਨਾ। ਮੈਨੂੰ ਕੀ ਕਰਨਾ ਪਏਗਾ? ਇੱਕੋ ਥਾਂ ਤੇ ਖੋਦਣਾ ਪਏਗਾ। ਮਨ ਮਾਰ ਕੇ, ਮਿਹਨਤ ਕਰਕੇ, ਇੱਕੋ ਥਾਂ ਲਗਨ ਦੇ ਨਾਲ ਮੈਂ ਖੂਹ ਖੋਦਦਾ ਜਾਵਾਂਗਾ, ਖੋਦਦਾ ਜਾਵਾਂਗਾ, ਇੱਕ ਨਾ ਇੱਕ ਦਿਨ ਮੈਨੂੰ ਪਾਣੀ ਜ਼ਰੂਰ ਮਿਲੇਗਾ।
ਜ਼ਿੰਦਗੀ ਵਿੱਚ ਤੁਸੀਂ ਡਿਸਾਈਡ ਕਰ ਲਓ, ਫੈਸਲਾ ਲੈ ਲਵੋ ਕਿ ਜ਼ਿੰਦਗੀ 'ਚ ਤੁਸੀਂ ਕਰਨਾ ਕੀ ਹੈ। ਪਹਿਲਾਂ ਇਹ ਪੱਕਾ ਫੈਸਲਾ ਲੈ ਲਓ। ਜਦੋਂ ਪੱਕਾ ਫੈਸਲਾ ਲੈ ਲਿਆ ਨਾ, ਤੁਹਾਨੂੰ ਬੜੇ ਰੋਕਣ ਵਾਲੇ ਆਣਗੇ। ਲੈ, ਤੇਰੇ ਤੋਂ ਇਹ ਕਿੱਥੇ ਹੋਣਾ ਮੈਂ? ਤੁਸੀਂ ਕਹੋ ਮੈਂ ਡਾਕਟਰ ਬਣਨਾ ਹੈ। ਲੈ, ਤੇਰੇ ਤੋਂ ਕਿੱਥੇ ਡਾਕਟਰ ਬਣਾਇਆ ਜਾਣਾ ਹੈ? ਤੁਸੀਂ ਕਹੋ ਮੈਂ ਇੰਜੀਨੀਅਰ ਬਣਨਾ। ਲੈ, ਤੇਰੇ ਤੋਂ ਕਿੱਥੇ ਬਣਿਆ ਜਾਣਾ ਹੈ? ਤੁਸੀਂ ਕਹੋ ਮੈਂ ਲਾਇਰ ਬਣਨਾ ਹੈ, ਮੈਂ ਜੱਜ ਬਣਨਾ ਹੈ, ਮੈਂ ਵਕੀਲ ਬਣਨਾ ਹੈ, ਮੈਂ ਫਲਾਣਾ ਬਣਨਾ ਹੈ। ਜੇ ਕੋਈ ਕਹਿੰਦਾ ਤੇਰੇ ਤੋਂ ਕਿੱਥੇ ਬਣਿਆ ਜਾਣਾ ਹੈ, ਉਹਨੂੰ ਪੁੱਛੋ ਕਿਉਂ, ਕੀ ਰੀਜ਼ਨ? ਇੰਨੀ ਦੁਨੀਆ ਡਾਕਟਰ ਬਣ ਗਈ, ਮੈਂ ਨਹੀਂ ਬਣ ਸਕਦਾ? ਇੰਨੀ ਦੁਨੀਆ ਜੱਜ ਬਣ ਗਈ, ਮੈਂ ਨਹੀਂ ਬਣ ਸਕਦਾ? ਜੇ ਹੋਰ ਲੋਕ ਇੰਜੀਨੀਅਰ ਬਣ ਸਕਦੇ ਨੇ, ਕੀ ਮੈਂ ਨਹੀਂ ਬਣ ਸਕਦਾ? ਉਹਨੂੰ ਪੁੱਛੋ ਕਿਉਂ। 90% ਲੋਕਾਂ ਕੋਲ ਕਿਉਂ ਦਾ ਜਵਾਬ ਨਹੀਂ ਹੋਏਗਾ, ਚੁੱਪ ਕਰ ਜਾਣਗੇ। ਸਿਰਫ 10% ਉਹ ਬੰਦੇ ਹੋਣਗੇ ਜਿਹੜੇ ਤੁਹਾਨੂੰ ਠੀਕ ਜਵਾਬ ਦੇਣਗੇ ਵੀ ਇਸ ਕਰਕੇ ਕਿਉਂਕਿ ਤੇਰੇ 'ਚ ਆਹ ਕੁਆਲਿਟੀ ਨਹੀਂ ਹੈ, ਆਹ ਗੁਣ ਨਹੀਂ ਹੈ, ਇਸ ਗੁਣ ਨੂੰ ਪੈਦਾ ਕਰ, ਫਿਰ ਬਣ ਜਾਏਗਾ। ਜੇ ਤੇ ਇਦਾਂ ਕੋਈ ਸਲਾਹ ਦੇਣ ਵਾਲਾ ਹੈ ਨਾ ਵੀ ਤੂੰ ਆਪਣੇ ਆਪ ਨੂੰ ਥੋੜਾ ਇਦਾਂ ਬਦਲ ਲੈ ਤੇ ਆਹ ਗੁਣ ਲੈ ਕੇ ਆ ਫਿਰ, ਤੇ ਜੇ ਤੁਹਾਡੇ ਕਿਉਂ ਦਾ ਕੋਈ ਜਵਾਬ ਨਾ ਨਾ ਦੇਵੇ, ਇਹਦਾ ਮਤਲਬ ਪਤਾ ਕੀ ਹੁੰਦਾ ਹੈ? ਤੁਸੀਂ ਕਹੋ ਮੈਂ ਡਾਕਟਰ ਬਣਨਾ ਹੈ, ਦੂਜਾ ਬੰਦਾ ਕਹਿੰਦਾ ਤੂੰ ਨਹੀਂ ਬਣ ਸਕਦਾ ਡਾਕਟਰ। ਉਹਨੂੰ ਪੁੱਛੋ ਕਿਉਂ? ਜਿਹਨੂੰ ਕਿਉਂ ਦਾ ਜਵਾਬ ਨਾ ਨਾ ਆਵੇ, ਇਹਦਾ ਮਤਲਬ ਪਤਾ ਕੀ ਹੈ? ਕਿ ਉਹ ਬੰਦਾ ਡਾਕਟਰ ਨਹੀਂ ਬਣ ਸਕਦਾ, ਤੁਹਾਨੂੰ ਵੀ ਰੋਕਦਾ ਪਿਆ। ਉਹ ਨਹੀਂ, ਆਪ ਨਹੀਂ ਬਣ ਸਕਦਾ, ਇਸ ਕਰਕੇ ਆਪ ਉਹ ਡਾਕਟਰ ਬਣ ਨਹੀਂ ਸਕਦਾ, ਉਹ ਸੋਚਦਾ ਕੋਈ ਵੀ ਨਹੀਂ ਬਣ ਸਕਦਾ। ਤੁਸੀਂ ਸ਼ਾਪ ਖੋਲ੍ਹਣੀ ਹੈ ਵੀ ਮੈਂ ਇੱਥੇ ਸ਼ਾਪ ਖੋਲ੍ਹਣ ਲੱਗਿਆ, ਤੁਹਾਨੂੰ ਕਿਸੇ ਨੇ ਕਹਿਤਾ ਤੇਰੀ ਸ਼ਾਪ ਚੱਲਣੀ ਨਹੀਂ। ਤੁਸੀਂ ਪੁੱਛੋ ਕਿਉਂ? ਉਹ ਕਹਿੰਦਾ ਵੀ ਫਲਾਣੇ ਬੰਦੇ ਨੇ ਵੀ ਖੋਲ੍ਹੀ ਸੀ, ਉਹਦੀ ਵੀ ਸ਼ਾਪ ਨਹੀਂ ਚੱਲੀ। ਤੁਸੀਂ ਕਹੋ ਵੀ ਜ਼ਰੂਰੀ ਥੋੜ੍ਹੀ ਹੈ ਵੀ ਫਲਾਣੇ ਦੀ ਨਹੀਂ ਚੱਲੀ ਤੇ ਮੇਰੀ ਵੀ ਨਹੀਂ ਚੱਲੇਗੀ। ਕੀ ਪਤਾ ਉਹਨੇ ਮਾਲ ਘਟੀਆ ਪਾਇਆ ਹੋਵੇ ਸ਼ਾਪ 'ਚ, ਕੀ ਪਤਾ ਗਾਹਕਾਂ ਨਾਲ ਲੜਦਾ ਹੋਵੇ, ਕੀ ਪਤਾ ਉਹਨੂੰ ਪਤਾ ਹੀ ਨਾ ਹੋਵੇ ਮਾਰਜਨ ਕਿੰਨਾ ਰੱਖਣਾ ਹੈ। ਇਸ ਕਰਕੇ ਮੈਨੂੰ ਪਤਾ ਹੈ ਮੈਂ ਜੇ ਸ਼ਾਪ ਚਲਾਣੀ ਹੈ, ਮੈਨੂੰ ਸ਼ਾਪ 'ਚ ਕਿਹੜਾ ਕਿਹੜਾ ਸਮਾਨ ਚਾਹੀਦਾ ਹੈ, ਉਹਦਾ ਰੇਟ ਕੀ ਹੋਣਾ ਚਾਹੀਦਾ ਹੈ, ਗਾਹਕਾਂ ਦੇ ਨਾਲ ਡੀਲਿੰਗ ਕੀ ਕਰਨੀ ਹੈ। ਆਪਣੇ ਅੰਦਰ ਗੁਣ ਪੈਦਾ ਕਰੋ, ਤੁਸੀਂ ਦੁਨੀਆ ਦਾ ਹਰ ਕੰਮ ਕਰ ਸਕਦੇ ਹੋ। ਤੁਸੀਂ ਚਾਹੋ ਤੁਸੀਂ ਡਾਕਟਰ ਬਣ ਸਕਦੇ ਹੋ, ਤੁਸੀਂ ਚਾਹੋ ਵਕੀਲ ਬਣ ਸਕਦੇ ਹੋ, ਤੁਸੀਂ ਚਾਹੋ ਇੰਜੀਨੀਅਰ ਬਣ ਸਕਦੇ ਹੋ, ਤੁਸੀਂ ਚਾਹੋ ਦੁਨੀਆ ਦਾ ਸਭ ਤੋਂ ਵੱਡਾ ਥਿੰਕਰ ਬਣ ਸਕਦੇ ਹੋ, ਫਿਲਾਸਫਰ ਬਣ ਸਕਦੇ ਹੋ, ਤੁਸੀਂ ਚਾਹੋ ਤੇ ਪ੍ਰਾਈਮ ਮਿਨਿਸਟਰ ਬਣ ਸਕਦੇ ਹੋ, ਤੁਸੀਂ ਚਾਹੋ ਪ੍ਰੈਜ਼ੀਡੈਂਟ ਬਣ ਸਕਦੇ ਹੋ, ਕੁਝ ਵੀ ਬਣ ਸਕਦੇ ਹੋ ਤੁਸੀਂ। ਸਿਰਫ ਆਪਣੇ ਅੰਦਰ ਗੁਣ ਪੈਦਾ ਕਰਕੇ ਕਹੋ ਮੈਂ ਬਣ ਸਕਦਾ ਹਾਂ। ਕੋਈ ਕਵੇ ਤੂੰ ਨਹੀਂ ਬਣ ਸਕਦਾ, ਪੁੱਛੋ ਕਿਉਂ? ਉਹ ਕਿਉਂ ਦਾ ਉਹਨਾਂ ਕੋਲ ਜਵਾਬ ਨਹੀਂ ਹੋਏਗਾ ਕਿ ਜੇ ਹੋਰ ਕੋਈ ਪ੍ਰੈਜ਼ੀਡੈਂਟ ਬਣ ਸਕਦਾ ਹੈ ਤੇ ਮੈਂ ਕਿਉਂ ਨਹੀਂ ਬਣ ਸਕਦਾ? ਜੇ ਦੂਜਾ ਪ੍ਰਧਾਨ ਮੰਤਰੀ ਬਣ ਸਕਦਾ ਹੈ, ਦੂਜਾ ਫਿਲਾਸਫਰ ਬਣ ਸਕਦਾ ਹੈ, ਮੈਂ ਕਿਉਂ ਨਹੀਂ ਬਣ ਸਕਦਾ? ਜੇ ਉਹਦੇ ਕੋਲ ਤਾਕਤ ਹੈ, ਉਹਦੇ ਕੋਲ ਸਟਰੈਂਥ ਹੈ, ਉਹਦੇ ਕੋਲ ਪਾਵਰ ਹੈ, ਉਹਦੇ ਕੋਲ ਨੌਲੇਜ ਹੈ, ਉਹ ਬਣ ਸਕਦਾ ਹੈ, ਤੇ ਉਹਨਾਂ ਰਸਤਿਆਂ ਤੇ ਚੱਲ ਕੇ ਮੈਂ ਵੀ ਬਣ ਸਕਦਾ ਹਾਂ। ਇਸ ਕਰਕੇ ਗੁਰੂ ਜੀ ਪਤਾ ਕੀ ਕਹਿੰਦੇ ਨੇ? ਦੇਖੋ, ਰੱਬ ਨੇ ਦਿਮਾਗ ਦਿੱਤਾ ਨਾ ਸਾਨੂੰ, ਜਿਹੜਾ ਡਾਕਟਰ ਬਣਿਆ ਉਹਦੇ ਕੋਲ ਵੀ ਦਿਮਾਗ ਹੈ, ਸਾਡੇ ਕੋਲ ਵੀ ਹੈ।
ਡਾਕਟਰ ਕੋਲ ਦਿਮਾਗ ਥੋੜਾ ਜ਼ਿਆਦਾ ਥੋੜ੍ਹਾ ਸਾਡੇ ਨਾਲੋਂ, ਜਿੰਨਾ ਸਾਡਾ ਦਿਮਾਗ ਹੈ ਓਨਾ ਡਾਕਟਰ ਦਾ ਵੈ। ਵਜ਼ਨ ਵੀ ਸੇਮ ਹੈ ਦਿਮਾਗ ਦਾ, ਸਭ ਦਾ ਲਗਭਗ ਬਰਾਬਰ ਹੀ ਹੁੰਦਾ ਵੈ। ਤੇ ਜੇ ਉਹ ਡਾਕਟਰ ਬਣ ਸਕਦਾ ਤੇ ਅਸੀਂ ਵੀ ਬਣ ਸਕਦੇ ਹਾਂ। ਉਹਦੇ ਕੋਲ ਵੀ ਦੋ ਅੱਖਾਂ ਨੇ, ਸਾਡੇ ਕੋਲ ਵੀ ਦੋ ਅੱਖਾਂ ਨੇ। ਉਹਦੇ ਕੋਲ ਵੀ ਦੋ ਕੰਨ ਨੇ, ਸਾਡੇ ਕੋਲ ਵੀ। ਉਹਦੇ ਕੋਲ ਵੀ ਜ਼ਬਾਨ, ਸਾਡੇ ਕੋਲ ਵੀ। ਸਰੀਰ ਉਹਦਾ ਵੀ ਸਾਡੇ ਵਰਗਾ ਹੀ ਹੈ। ਜੇ ਉਹ ਇੰਨੀ ਮਿਹਨਤ ਕਰਕੇ ਇੰਨੀ ਉੱਚੀ ਪਹੁੰਚ ਸਕਦਾ ਹੈ ਤੇ ਅਸੀਂ ਕਿਉਂ ਨਹੀਂ ਪਹੁੰਚ ਸਕਦੇ? ਅਸੀਂ ਵੀ ਪਹੁੰਚ ਸਕਦੇ ਹਾਂ। ਇਸ ਕਰਕੇ ਗੁਰੂ ਜੀ ਬਾਣੀ 'ਚ ਪਤਾ ਕੀ ਕਹਿੰਦੇ ਨੇ? ਗੁਰੂ ਜੀ ਬਾਣੀ 'ਚ ਕਹਿੰਦੇ ਨੇ, ਅਗਾਂਹ ਕੂ ਤਰਾਂਗ, ਪਿੱਛਾਂ ਫੇਰ ਨਾ ਮੁਢੜਾ। ਅੱਗੇ ਨੂੰ ਵਧੋ, ਪਿੱਛੇ ਨੂੰ ਨਾ ਜਾਓ। ਅੱਗੇ ਵਧ ਰਹੇ ਹੋ ਨਾ, ਕੋਈ ਰੋਕ ਕੇ ਕਹਿੰਦਾ, ਨਹੀਂ ਨਹੀਂ ਨਹੀਂ, ਇੱਥੇ ਜਾਲਾ ਬੜਾ ਹੁੰਦਾ, ਕੀ ਫਾਇਦਾ, ਇੱਥੇ ਮੱਖੀਆਂ ਮੱਛਰ ਨਹੀਂ ਫਸਣੇ, ਪਿੱਛੇ ਨਾ ਮੁੜੋ। ਉਹਨੂੰ ਕਹੋ, ਮੈਂ ਤੁਰ ਪਿਆ ਤੇ ਤੁਰ ਪਿਆ, ਹੁਣ ਜੋ ਮਰਜ਼ੀ ਹੋ ਜਾਏ, ਹੁਣ ਕੁਦਰਤ ਨੂੰ ਮੇਰੇ ਸਾਹਮਣੇ ਬਦਲਣਾ ਪਏਗਾ, ਮੈਂ ਨਹੀਂ ਬਦਲਾਂਗਾ। ਹਾਂ, ਮੇਰੇ ਕੋਲ ਇੰਨੀ ਲਿਆਕਤ ਹੋਏਗੀ, ਇੰਨੇ ਗੁਣ ਹੋਏਗੇ, ਮੈਂ ਬਦਲ ਕੇ ਦਿਖਾਵਾਂਗਾ ਕੁਦਰਤ ਨੂੰ। ਲੋਕ ਪਹਾੜਾਂ ਦਾ ਸੀਨਾ ਚੀਰ ਕੇ ਉਹਦੇ ਵਿੱਚੋਂ ਝਰਨੇ ਪੈਦਾ ਕਰ ਲੈਂਦੇ ਨੇ, ਐਸੇ ਲੋਕ ਨੇ। ਇਸ ਕਰਕੇ ਗੁਰੂ ਜੀ ਬਾਣੀ 'ਚ ਸਾਨੂੰ ਵਿਕਾਸਸ਼ੀਲ ਬਣਾਉਂਦੇ ਨੇ, ਸਾਨੂੰ ਵਿਕਸਿਤ ਕਰਦੇ ਨੇ। ਗੁਰੂ ਜੀ ਸਾਨੂੰ ਅੱਗੇ ਵਧਣ ਦੀ ਜਾਚ ਸਿਖਾਉਂਦੇ ਨੇ, ਉੱਚਾ ਚੁੱਕਦੇ ਨੇ। ਗੁਰੂ ਜੀ ਕਹਿੰਦੇ ਨੇ, ਅਗਾਂਹ ਕੂ ਤਰਾਂਗ, ਆ ਲਿਖਿਆ ਨਾ ਉੱਪਰ, ਅਗਾਂਹ ਕੂ ਤਰਾਂਗ, ਅੱਗੇ ਨੂੰ ਵਧਣ ਦੀ ਤਾਂਘ ਰੱਖੋ ਕਿ ਮੈਂ ਅੱਗੇ ਵਧਣਾ ਹੈ। ਅਗਾਂਹ ਕੂ ਤਰਾਂਗ, ਪਿੱਛਾਂ ਫੇਰ ਨਾ ਮੁਢੜਾ, ਪਿੱਛੇ ਮੁੜ ਕੇ ਨਾ ਦੇਖੋ ਵੀ ਮੈਂ ਵਾਪਸ ਚੱਲ ਜਾਵਾਂ ਜੀ, ਹੋਣਾ ਨਹੀਂ ਮੇਰੇ ਤੋਂ। ਨਹੀਂ ਨਹੀਂ, ਪਿੱਛਾ ਫੇਰ ਨਾ ਮੁਢੜਾ। ਨਾਨਕ ਸਿੱਝ ਅਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਸਿੱਝ ਮਾਅਨੇ ਜਿੱਤਣਾ, ਸਫਲ ਹੋਣਾ। ਇਸੇ ਵਾਰੀ ਸਫਲ ਹੋਣਾ ਹੈ, ਇਸੇ ਜੀਵਨ ਦੇ ਵਿੱਚ ਹੀ ਅਸੀਂ ਜਿੱਤਣਾ ਹੈ। ਬਹੁੜ ਨਾ ਹੋਵੀ ਜਨਮੜਾ, ਦੁਬਾਰਾ ਜਨਮ ਨਹੀਂ ਮਿਲਣਾ ਕਿ ਅਗਲੇ ਜਨਮ 'ਚ ਡਾਕਟਰ ਬਣ ਜਾਵਾਂਗੇ। ਨਹੀਂ ਨਹੀਂ, ਇਹੀ ਤੁਹਾਡੇ ਕੋਲ ਮੌਕਾ ਹੈ, ਇਹੀ ਚਾਂਸ ਹੈ ਤੁਹਾਡੇ ਕੋਲ। ਤੁਸੀਂ ਜੋ ਬਣਨਾ ਹੈ ਹੁਣ ਬਣ ਸਕਦੇ ਹੋ। ਆਰਮੀ ਦੇ ਆਫੀਸਰ ਬਣ ਸਕਦੇ ਹੋ, ਤੁਸੀਂ ਥਿੰਕਰ ਬਣ ਸਕਦੇ ਹੋ, ਤੁਸੀਂ ਦੁਨੀਆ ਦਾ ਵੱਡੇ ਤੋਂ ਵੱਡਾ ਅਹੁਦਾ ਹਾਸਲ ਕਰ ਸਕਦੇ ਹੋ। ਕਿਉਂ? ਕਿਵੇਂ? ਪਿੱਛੇ ਨਹੀਂ ਮੁੜ ਕੇ ਦੇਖਣਾ। ਜੇ ਤੁਰ ਪਏ ਸੋ ਤੁਰ ਪਏ, ਅਗਾਂਹ ਕੂ ਤਰਾਂਗ, ਪਿਛਾਂ ਫੇਰ ਨਾ ਮੁਢੜਾ, ਨਾਨਕ ਸਿੱਝ ਅਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਦੁਬਾਰਾ ਜਨਮ ਨਹੀਂ ਮਿਲਣਾ ਤੁਹਾਨੂੰ ਕੁਝ ਕਰਨ ਵਾਸਤੇ, ਆਹੀ ਤੁਹਾਨੂੰ ਚਾਂਸ ਹੈ। ਇਹ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਆ ਤੁਹਾਡੇ ਕੋਲ ਮੌਕਾ ਹੈ, ਜੋ ਕਰਨਾ ਹੈ ਇਸ ਜੀਵਨ 'ਚ ਹੀ ਕਰਨਾ ਹੈ, ਇਸੇ ਧਰਤੀ ਤੇ ਰਹਿ ਕੇ ਕਰਨਾ ਹੈ ਔਰ ਤੁਸੀਂ ਕਰਨਾ ਹੈ। ਤੇ ਜੇ ਕੋਈ ਕਹੇ ਨਾ ਵੀ ਇਹ ਹੋ ਨਹੀਂ ਸਕਦਾ, ਗੁਰੂ ਜੀ ਕਹਿੰਦੇ ਕਿ ਫਿਰ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਨਾਹੀ ਦੇਖ ਨਾ ਭਾਜੀਐ, ਪਰਮ ਸਿਆਣਪ ਇਹ। ਨਾ ਕਹਿ ਕੇ ਭੱਜੋ ਨਾ ਵੀ ਨਹੀਂ ਨਹੀਂ, ਮੇਰੇ ਤੋਂ ਨਹੀਂ ਹੋਣਾ, ਇਹ ਸਿਆਣਪ ਵਾਲੀ ਗੱਲ ਨਹੀਂ ਹੈ, ਇਹ ਅਕਲ ਵਾਲੀ ਗੱਲ ਨਹੀਂ ਹੈ। ਅਕਲ ਵਾਲੀ ਗੱਲ ਹੈ ਵੀ ਹੋ ਸਕਦਾ ਹੈ, ਜੇ ਮੈਂ ਮਿਹਨਤ ਲਗਨ ਦੇ ਨਾਲ ਕੁਝ ਚੰਗਾ ਕਰਾਂ ਤੇ ਮੈਂ ਕਿਸੇ ਵੀ ਪਦਵੀ ਤੇ ਪਹੁੰਚ ਸਕਦਾ ਹਾਂ।
ਇਸ ਕਰਕੇ ਅੱਜ ਦੀ ਸਾਨੂੰ ਕਹਾਣੀ ਇਹ ਸਿੱਖਿਆ ਦਿੰਦੀ ਹੈ, ਜੇ ਮੱਕੜੀ ਵਾਂਗੂ ਕੰਮ ਹੀ ਬਦਲਦੇ ਰਹੋਗੇ, ਫਿਰ ਭਟਕਦੇ ਹੀ ਰਹੋਗੇ, ਭੁੱਖੇ ਹੀ ਮਰਾਂਗੇ ਅਸੀਂ। ਪਰ ਜੇ ਲਗਨ ਨਾਲ ਲੱਗੇ ਰਹੋਗੇ, ਲੱਗੇ ਰਹੋਗੇ, ਇੱਕ ਨਾ ਇੱਕ ਦਿਨ ਤੁਸੀਂ ਜ਼ਿੰਦਗੀ ਵਿੱਚ ਜ਼ਰੂਰ ਕਾਮਯਾਬ ਹੋਵੋਗੇ। ਇਹ ਤੁਕਾਂ ਮੇਰੇ ਨਾਲ ਨਾਲ ਤੁਸੀਂ ਬੋਲਣੀਆਂ ਨੇ। ਅਗਾਹਾਂ ਕੂ ਤਰਾਂਗ, ਪਿਛਾਂ ਫੇਰ ਨਾ ਮੁਢੜਾ, ਨਾਨਕ ਸਿੱਝ ਅਵੇਹਾ ਵਾਰ, ਬਹੁਰ ਨਾ ਹੋਵੇ ਜਨਵੜਾ। ਅਗਾਹਾਂ ਕੂ ਤਰਾਂਗ, ਪਿਛਾਂ ਫੇਰ ਨਾ ਮੁਢੜਾ, ਨਾਨਕ ਸਿੱਝ ਅਵੇਹਾ ਵਾਰ, ਬਹੁੜ ਨਾ ਹੋਵੇ ਜਨਵੜਾ। ਜੇ ਤੁਹਾਡੇ ਟੀਚਰ ਤੁਹਾਨੂੰ ਇੰਨੀਆਂ ਇੰਨੀਆਂ ਸੋਹਣੀਆਂ ਤੁਕਾਂ ਲਿਖ ਕੇ ਤੁਹਾਨੂੰ ਸਿਖਾ ਰਹੇ ਨੇ, ਕਿੰਨਾ ਸੋਹਣਾ ਤੁਹਾਨੂੰ ਵਧੀਆ ਦੱਸ ਰਹੇ ਨੇ, ਫਿਰ ਇਹਨਾਂ ਤੁਕਾਂ ਨੂੰ ਸਮਝ ਵੀ ਲਓ। ਦੇਖੋ, ਵੀਰ ਜੀ ਦੋ ਤੁਕਾਂ ਚੁਣ ਕੇ ਲੈ ਕੇ ਆਏ ਨੇ, ਕਿੰਨੀਆਂ ਕਮਾਲ ਦੀਆਂ ਨੇ, ਤੇ ਦੋਨੋਂ ਤੁਕਾਂ ਸਾਨੂੰ ਜ਼ਿੰਦਗੀ 'ਚ ਅੱਗੇ ਵਧਣਾ ਸਿਖਾਉਂਦੀਆਂ ਨੇ। ਤੇ ਵੀਰ ਜੀ ਨੇ ਜਿਹੜੀ ਦੂਜੀ ਤੁਕ ਲਿਖੀ ਹੈਗੀ ਹੈ, ਇਹ ਹੈਗੀ ਹੈ ਸਾਡੀ, ਜਦੋਂ ਅਸੀਂ 52 ਅੱਖਰੀ ਪੜ੍ਹਦੇ ਆ ਨਾ, ਉਹਦੇ ਚ ਆਉਂਦੀ ਹੈ, ਨੰਨਾ ਨਿਗਰੇ ਸਨੇਹ ਕਰ ਨਿਰਵਾਰੋ ਸਿੰਦੇ, ਨਾਹੀ ਦੇਖ ਨਾ ਭਾਜੀਐ ਪਰਮ ਸਿਆਣਪ ਇਹ। ਬੋਲੋ, ਨਾਹੀ ਦੇਖ ਨਾ ਭਾਜੀਐ ਪਰਮ ਸਿਆਣਪ ਇਹ। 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 ਜਿਹੜਾ ਵੀ ਕੰਮ ਕਰਨ ਦੀ ਤੁਸੀਂ ਠਾਣ ਲਈ ਨਾ, ਫਿਰ ਨਾ ਕਹਿ ਕੇ ਭੱਜਣਾ ਨਹੀਂ। ਸਿਰ ਜਾਂਦਾ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਜਿਹੜੇ ਸਿੱਖੀ ਤੇ ਵੀ ਤੁਰੇ, ਉਹ ਕਹਿੰਦੇ ਸਾਡਾ ਸਿਰ ਲੱਹ ਜਾਏ, ਅਸੀਂ ਪਿੱਛੇ ਨਹੀਂ ਹੁਣ ਹਟਣਾ। ਤੇ ਜਿਹੜੇ ਅੱਗੇ ਵੱਧਦੇ ਨੇ ਨਾ, ਉਹ ਆਪਣੇ ਆਪ ਨੂੰ ਕੁਰਬਾਨ ਕਰ ਜਾਂਦੇ ਨੇ, ਪਿੱਛੇ ਨਹੀਂ ਹਟਦੇ। ਤੱਤੀਆਂ ਤਵੀਆਂ ਤੇ ਬਹਿ ਜਾਂਦੇ ਨੇ, ਬੰਦ ਬੰਦ ਕਟਾ ਲੈਂਦੇ ਨੇ, ਆਰਿਆਂ ਨਾਲ ਚਿਰਾ ਲੈਂਦੇ ਨੇ, ਉਹ ਪਿੱਛੇ ਨਹੀਂ ਫਿਰ ਹਟਦੇ। ਜਦੋਂ ਜਿਸ ਚੀਜ਼ ਲਈ ਤੁਸੀਂ ਮਨ 'ਚ ਲਗਨ ਧਾਰ ਲਈ ਨਾ, ਮੈਂ ਕਰਨਾ ਹੈ, ਫਿਰ ਭਾਵੇਂ ਸਿਰ ਦੇ ਟੁਕੜੇ ਹੋ ਜਾਣ, ਕਰਕੇ ਦਿਖਾਵਾਂਗੇ, ਫਿਰ ਪਿੱਛੇ ਨਹੀਂ ਹਟਾਂਗੇ। ਨਾਹੀ ਦੇਖ ਨਾ ਭਾਜੀਐ ਪਰਮ ਸਿਆਣਪ ਇਹ। ਠੀਕ ਹੈ? ਇਸ ਕਰਕੇ ਜ਼ਿੰਦਗੀ ਵਿੱਚ ਜੇ ਕਾਮਯਾਬ ਹੋਣਾ ਹੈ, ਪਹਿਲਾਂ ਤੇ ਸਹੀ ਫੈਸਲਾ ਲਓ ਜੋ ਵੀ ਕੰਮ ਕਰਨਾ ਹੈ। ਤੇ ਜਦੋਂ ਫੈਸਲਾ ਲੈ ਲਿਆ, ਫਿਰ ਦੁਨੀਆ ਦੀ ਪਰਵਾਹ ਨਾ ਕਰੋ, ਫਿਰ ਲਗਨ ਦੇ ਨਾਲ ਤੁਰ ਪਓ। ਇੱਕ ਨਾ ਇੱਕ ਦਿਨ ਤੁਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਓਗੇ। ਸਤਿਕਾਰਯੋਗ ਗੁਰਪ੍ਰਵਾਸੀ ਸਰਦਾਰ ਸੁੱਚਾ ਸਿੰਘ ਜੀ ਤੇ ਗੁਰਪ੍ਰਵਾਸੀ ਬੀਬੀ ਕਰਤਾਰ ਕੌਰ ਜੀ, ਜਿਨ੍ਹਾਂ ਦੀ ਯਾਦ ਵਿੱਚ ਇਹ ਸੰਸਥਾ ਬਣੀ ਹੋਈ ਹੈ, ਸੁੱਚਾ ਸਿੰਘ ਕਰਤਾਰ ਕੌਰ Gurmat Sikhiya Kendar Mithapur Jalandhar, ਜਿਨ੍ਹਾਂ ਦੇ ਅੱਗੋਂ ਬੱਚਿਆਂ ਨੇ ਸਰਦਾਰ ਜਸਵਿੰਦਰ ਸਿੰਘ ਜੀ, ਉਹਨਾਂ ਦੀ ਨੂੰਹ ਰਾਣੀ ਬੀਬੀ ਹਰਿੰਦਰ ਕੌਰ ਜੀ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਇਹ ਇੱਥੇ ਦੋਨੋਂ ਘਰ, ਜ਼ਮੀਨ ਜਿਹੜੀ ਦਿੱਤੀ ਗਈ ਸੰਸਥਾ ਨੂੰ, ਤਾਂ ਕਿ ਇਸ ਸੰਸਥਾ ਦੇ ਵਿੱਚ ਆਲੇ ਦੁਆਲੇ ਜਿੰਨੇ ਵੀ ਬੱਚੇ ਨੇ ਜਾਂ ਜਿੰਨੀਆਂ ਵੀ ਸੰਗਤਾਂ ਨੇ, ਵੱਡੇ ਨੇ, ਉਹ ਗੁਰਬਾਣੀ ਨਾਲ ਜੁੜ ਜਾਣ, ਇਤਿਹਾਸ ਨਾਲ ਜੁੜ ਜਾਣ, ਮਰਿਆਦਾ ਨਾਲ ਜੁੜ ਜਾਣ। ਨਾਲ ਨਾਲ ਜਿਹੜੇ ਬੱਚੇ ਨੇ ਉਹ ਦੁਨਿਆਵੀ ਪੜ੍ਹਾਈ 'ਚ ਅੱਗੇ ਵਧਣ ਤੇ ਉਹਨਾਂ ਵਾਸਤੇ ਵੀ ਕਲਾਸਾਂ ਵਿਸ਼ੇਸ਼ ਤੌਰ ਤੇ ਲੱਗਦੀਆਂ ਨੇ। ਸਾਇੰਸ, ਮੈਥਮੈਟਿਕਸ, ਇੰਗਲਿਸ਼ ਜਾਂ ਕੰਪਿਊਟਰ, ਹੋਰ ਕਈਆਂ ਕਲਾਸਾਂ, ਗੇਮਸ ਹੁੰਦੀਆਂ ਨੇ, ਹਾਰਮੋਨੀਅਮ, ਤਬਲਾ, ਵਾਜਾ ਸਿਖਾਇਆ ਜਾਂਦਾ ਹੈ, ਕਿੰਨਾ ਕੁਛ ਹੈ। ਇਹ ਉਹਨਾਂ ਦੇ ਇਸ ਅਸਥਾਨ ਤੇ ਜਿਹੜੀ ਨਿਸ਼ਕਾਮ ਸੰਸਥਾ ਹੈ, ਇਸ ਸੰਸਥਾ ਦੇ ਵਿੱਚ ਆਪ ਸਾਰੇ ਵਿਦਿਆਰਥੀ ਆ ਕੇ ਇੰਨੇ ਪਿਆਰ ਦੇ ਨਾਲ ਪੜ੍ਹਾਈਆਂ ਕਰਦੇ ਹੋ। ਤੁਹਾਡੇ ਜਿਹੜੇ ਸਰ ਨੇ, ਸਰ ਮਨਜੀਤ ਸਿੰਘ ਜੀ, ਤੁਹਾਡੇ ਸਰ ਗੁਰਪਾਲ ਸਿੰਘ ਜੀ, ਬਿਕਰਮਪ੍ਰੀਤ ਸਿੰਘ ਜੀ, ਬਲਪ੍ਰੀਤ ਸਿੰਘ ਜੀ, ਸ਼੍ਰੀ ਪੁਰਸ਼ੋਤਮ ਲਾਲ ਜੀ, ਭਾਈ ਪ੍ਰਦੀਪ ਸਿੰਘ ਜੀ, ਹੋਰ ਕਿੰਨੇ ਵੀ ਤੁਹਾਡੇ ਗੈਸਟ ਵੀ ਆਉਂਦੇ ਨੇ, ਉਹ ਵੀ ਤੁਹਾਨੂੰ ਸਪੀਚਾਂ ਦੇ ਕੇ ਜਾਂਦੇ ਨੇ। ਇਹਨਾਂ ਸਾਰਿਆਂ ਦਾ ਧੰਨਵਾਦ ਜਿਹੜੇ ਇੰਨੇ ਪਿਆਰ ਦੇ ਨਾਲ ਤੁਹਾਨੂੰ ਪੜ੍ਹਾਉਂਦੇ ਨੇ ਤੇ ਆਪ ਜੀ ਵੀ ਇੰਨੇ ਪਿਆਰ ਦੇ ਨਾਲ ਪੜ੍ਹਦੇ ਹੋ। ਬਹੁਤ ਪਿਆਰੇ ਤੁਸੀਂ ਬੱਚੇ ਹੋ, ਤੁਹਾਨੂੰ ਦੇਖ ਕੇ ਮਨ ਇੱਕਦਮ ਖੁਸ਼ ਹੋ ਜਾਂਦਾ ਹੈ। ਤੇ ਨਾਲ ਹੀ ਇੱਕ ਖੁਸ਼ੀ ਦੀ ਖਬਰ ਇਹ ਹੈ ਕਿ ਹਰ ਸਾਲ ਦੀ ਤਰ੍ਹਾਂ ਗੁਰਮਤਿ ਸਮਰ ਕੈਂਪ 2 ਜੂਨ ਤੋਂ ਲੈ ਕੇ 21 ਜੂਨ ਤੱਕ ਲੱਗ ਰਿਹਾ ਹੈ, ਜਿਸ ਕੈਂਪ ਦੇ ਵਿੱਚ ਰੋਜ਼ਾਨਾ ਸ਼ਾਮ 3 ਵਜੇ ਤੋਂ ਲੈ ਕੇ 6 ਵਜੇ ਤੱਕ ਕਲਾਸਾਂ ਲੱਗਣਗੀਆਂ। ਇਹਨਾਂ ਕਲਾਸਾਂ ਦੇ ਵਿੱਚ ਬਹੁਤ ਸਾਰੇ ਵਿਸ਼ੇ ਪੜ੍ਹਾਏ ਜਾਣਗੇ, ਜਿਨ੍ਹਾਂ ਵਿੱਚ ਗੁਰਬਾਣੀ, ਇਤਿਹਾਸ ਤੇ ਚਲੋ ਹੁੰਦਾ ਹੀ ਹੈ ਸਾਡਾ, ਉਹਦੇ ਨਾਲ ਨਾਲ ਬੱਚਿਆਂ ਦਾ ਮਾਪਿਆਂ ਨਾਲ ਮੋਹ ਕਿਵੇਂ ਬਣੇ, ਪਿਆਰ ਕਿਵੇਂ ਬਣੇ, ਮਾਤਾ ਪਿਤਾ ਵੱਲੋਂ ਪਿਆਰ, ਇੱਜ਼ਤ, ਰਿਸਪੈਕਟ ਕਿਵੇਂ ਮਿਲੇ, ਜਾਂ ਅਸੀਂ ਮਾਪਿਆਂ ਨਾਲ ਕਿੱਦਾਂ ਦਾ ਵਿਵਹਾਰ ਕਰਨਾ ਹੈ, ਭੈਣਾਂ ਭਰਾਵਾਂ ਨਾਲ, ਗੁਆਂਢੀਆਂ ਨਾਲ। ਦੂਜਾ, ਇੱਕ ਚੰਗਾ ਵਿਦਿਆਰਥੀ ਉਹਦਾ ਅਧਿਆਪਕਾਂ ਨਾਲ ਕਿੱਦਾਂ ਦਾ ਵਿਵਹਾਰ ਹੁੰਦਾ ਹੈ, ਆਪਣੇ ਟੀਚਰਾਂ ਦੇ ਕੋਲੋਂ ਉਹ ਕਿਵੇਂ ਇੱਜ਼ਤ ਲੈਂਦਾ ਹੈ, ਕਿਵੇਂ ਸ਼ਾਬਾਸ਼ੀ ਲੈਂਦਾ ਹੈ, ਉਹ ਸਿਖਾਇਆ ਜਾਏਗਾ। ਫਿਰ ਜਦੋਂ ਅਸੀਂ ਪੜ੍ਹਦੇ ਹਾਂ, ਅਸੀਂ ਪਾਸ ਹੋਣਾ ਚਾਹੁੰਦੇ ਹਾਂ, ਪਰ ਪਾਸ ਕਿਹੜੇ ਹੁੰਦੇ ਨੇ? ਜਿਹੜੇ ਪੜ੍ਹਾਈ ਕਰਦੇ ਨੇ। ਪੜ੍ਹਾਈ ਯਾਦ ਨਹੀਂ ਰਹਿੰਦੀ। ਹੁਣ ਪੜ੍ਹਨ ਦਾ ਕੀ ਤਰੀਕਾ ਹੈ ਤਾਂ ਕਿ ਸਾਨੂੰ ਯਾਦ ਰਹਿ ਜਾਏ ਪੜ੍ਹਨਾ, ਉਹ ਵੀ ਤਰੀਕਾ ਦੱਸਿਆ ਜਾਏਗਾ। ਯਾਦਾਸ਼ਤ ਕਿਵੇਂ ਵਧੇਗੀ, ਗੱਲਾਂ ਕਿਵੇਂ ਸਾਨੂੰ ਯਾਦ ਰਹਿਣਗੀਆਂ, ਪੜ੍ਹਾਈ ਕਿਵੇਂ ਯਾਦ ਰਹੇਗੀ, ਉਹ ਵੀ ਸਿਖਾਇਆ ਜਾਏਗਾ। ਇਹਦੇ ਤੋਂ ਇਲਾਵਾ ਪਰਸਨੈਲਿਟੀ ਡਿਵੈਲਪਮੈਂਟ ਜਿਹੜੀ ਹੈ, ਸ਼ਖਸੀਅਤ ਦੀ ਉਸਾਰੀ, ਮੋਰਲ ਵੈਲਿਊਜ਼, ਨੈਤਿਕ ਕਦਰਾਂ ਕੀਮਤਾਂ, ਸੱਚ ਬੋਲਣਾ, ਪਿਆਰ ਨਾਲ ਰਹਿਣਾ, ਨਿਮਰਤਾ, ਮਿੱਠੀ ਜ਼ੁਬਾਨ, ਇਹ ਸਾਰਾ ਕੁਝ। ਫਿਰ ਅਸੀਂ ਆਪਣੇ ਆਲੇ ਦੁਆਲੇ ਦੀ ਸੰਭਾਲ ਕਿਵੇਂ ਕਰਨੀ ਹੈ, ਹਵਾ, ਪਾਣੀ, ਜ਼ਮੀਨ, ਪੇੜ ਪੌਦੇ ਲਗਾਣੇ, ਸਾਰਾ ਕੁਝ, ਵਾਤਾਵਰਨ। ਤੇ ਸ਼ਨੀਵਾਰ ਵਾਲੇ ਦਿਨ ਗੇਮਸ ਹੋਣਗੀਆਂ, ਖੇਡਾਂ ਹੋਣਗੀਆਂ, ਜਿਹਦੇ ਵਿੱਚ ਖਾਸ ਤੌਰ ਤੇ ਬੈਡਮਿੰਟਨ, ਵਾਲੀਬਾਲ, ਖੋ ਖੋ, ਕਬੱਡੀ ਆਦਿ ਜਿਹੜੀਆਂ ਗੇਮਸ ਹੋਣਗੀਆਂ ਤੇ ਹਰ ਰੋਜ਼ ਨਾਲ ਨਾਲ ਖਾਣ ਪੀਣ ਦਾ ਪ੍ਰਬੰਧ ਵੀ ਹੋਏਗਾ। ਅਖੀਰਲੇ ਦਿਨ ਇਹਨਾਂ ਸਾਰਿਆਂ ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾਣਗੇ ਤੇ ਸਰਟੀਫਿਕੇਟ ਵੀ ਦਿੱਤੇ ਜਾਣਗੇ। ਆਪ ਜੀ ਜਿਹੜੇ ਤੁਹਾਨੂੰ ਜਿੰਨੇ ਵੀ ਬੱਚੇ ਆਲੇ ਦੁਆਲੇ ਮਿਲਦੇ ਨੇ, ਤੁਹਾਡੇ ਗੁਆਂਢੀਆਂ ਦੇ, ਤੁਹਾਡੇ ਰਿਸ਼ਤੇਦਾਰਾਂ ਦੇ, ਉਹਨਾਂ ਨੂੰ ਕਹੋ ਕਿ ਉਹ ਆਪਣੇ ਨਾਮ ਲਿਖਾ ਦੇਣ, ਤਾਂ ਕਿ 2 ਜੂਨ ਤੋਂ ਗੁਰਮਤਿ ਸਮਰ ਕੈਂਪ ਅਸੀਂ ਆਰੰਭ ਕਰਕੇ ਇਹਦੇ ਵਿੱਚ ਬਹੁਤ ਕੁਝ ਨਵਾਂ ਸਿੱਖ ਸਕੀਏ, ਨਵੀਂ ਨਵੀਆਂ ਕਹਾਣੀਆਂ ਸੁਣ ਸਕੀਏ। ਮੈਂ ਬਹੁਤ ਸਾਰੀਆਂ ਨਵੀਆਂ ਕਹਾਣੀਆਂ ਲੈ ਕੇ ਆਇਆ, ਜਿਹੜੀਆਂ ਤੁਹਾਨੂੰ ਉਹ ਵੀ ਸੁਣਾਈਆਂ ਜਾਣਗੀਆਂ, ਨਾਲ ਨਾਲ ਗੇਮਸ ਹੋਣਗੀਆਂ, ਨਾਲ ਨਾਲ ਅਸੀਂ ਚੰਗਾ ਬਣਨ ਵਾਸਤੇ ਕੁਝ ਚੰਗੇ ਗੁਣਾਂ ਨੂੰ ਅਸੀਂ ਸਿੱਖਾਂਗੇ। ਹੋਈਆਂ ਭੁੱਲਾਂ ਖਿਮਾ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।